ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਮੈਚਿੰਗ ਸੂਟ ਦੀ ਕਟਿੰਗ ਕਰਕੇ ਦਿਖਾਵਾਂਗੇ ਵੀ ਆਪਾਂ ਮੈਚਿੰਗ ਸੂਟ ਦੀ ਕਿੱਦਾਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ ਤੇ ਕਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ। ਆਜੋ ਜੀ, ਹੁਣ ਆਪਾਂ ਕਰਦੇ ਆ ਸੂਟ ਦੀ ਕਟਿੰਗ। ਹਾਂਜੀ, ਆਹ ਦੇਖੋ, ਆਹ ਆਪਣੀ ਕੁੜਤੀ ਹੈਗੀ ਤੇ ਆਹ ਹੈਗਾ ਆਪਣਾ ਸਲਵਾਰ ਦਾ ਕੱਪੜਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਗਾ, ਐਦਾਂ ਆਪਾਂ ਕੱਪੜੇ ਨਾ, ਜੇ ਮਤਲਬ ਕਿ ਘੇਰਾ ਘੱਟ ਹੋਵੇ, ਜਿੱਦਾਂ 15, 16, 17 ਘੇਰਾ ਹੋਵੇ ਨਾ, ਤਾਂ ਇਦਾਂ ਹੀ ਕਮੀਜ਼ ਨਿਕਲ ਜਾਂਦਾ ਹੁੰਦਾ। ਇਹ ਇਸ ਤਰ੍ਹਾਂ, ਇਸ ਤਰ੍ਹਾਂ ਕਮੀਜ਼ ਨਿਕਲ ਜਾਂਦਾ ਹੁੰਦਾ। ਇਹਦੇ ਨਾਲ ਕੱਪੜਾ ਆਪਾਂ ਨੂੰ ਥੋੜਾ ਜਿਹਾ ਮਤਲਬ ਕਿ ਜ਼ਿਆਦਾ ਬਚ ਜਾਂਦਾ ਗਾ। ਜਿੱਦਾਂ ਆਪਾਂ ਬੱਚੇ ਵਗੈਰੇ ਦਾ ਸੂਟ ਬਣਾਉਣਾ, ਬੱਚੇ ਦਾ ਤਾਂ ਬਣ ਜਾਂਦਾ, ਠੀਕ ਹੈ ਜੀ। ਹੁਣ ਆਪਣਾ ਦੇਖੋ, ਇਹਨਾਂ ਦਾ ਘੇਰਾ ਜ਼ਿਆਦਾ ਗਾ, ਆਪਾਂ ਸੂਟ ਕਿੱਦਾਂ ਕੱਢਣਾ, ਲੰਬਾਈ ਚੌੜਾਈ ਇਸ ਤਰ੍ਹਾਂ। ਆਹ ਵਾਲੀ ਕੰਨੀ ਫੜ ਲੈਣੀ ਆ, ਆਹ ਵਾਲੀ, ਤੇ ਕੱਪੜੇ ਨੂੰ ਆਪਾਂ ਐਦਾਂ ਵਿਛਾਉਣਾ ਇਸ ਤਰ੍ਹਾਂ ਜੀ। ਦੇਖੋ, ਆਹ ਆਪਾਂ ਐਦਾਂ ਕੱਪੜਾ ਵਿਛਾ ਲਿਆ। ਕੱਪੜਾ ਵਿਛਾਉਣ ਤੋਂ ਬਾਅਦ ਸਭ ਤੋਂ ਪਹਿਲਾ ਸਟੈਪ ਹੁੰਦਾ ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾਉਣੀ ਹੈਗੀ। ਦੇਖੋ, ਇਹਨਾਂ ਦੀ ਕਮੀਜ਼ ਦੀ ਲੰਬਾਈ ਹੈਗੀ, ਆਪਾਂ ਇੱਥੋਂ ਨਾਪਣਾ ਗਾ ਇਹ ਇਸ ਤਰ੍ਹਾਂ। ਦੇਖੋ, ਇਹਨਾਂ ਦੇ ਕਮੀਜ਼ ਦੀ ਲੰਬਾਈ ਹੈਗੀ 42 ਇੰਚ, ਠੀਕ ਹੈ ਜੀ। 42 ਇੰਚ ਲੰਬਾਈ ਆਪਣੀ ਤਿਆਰ ਆ ਗਈ। ਆਪਾਂ ਲੈਣਾ 4 ਇੰਚ ਐਕਸਟਰਾ, ਠੀਕ ਹੈ ਜੀ। ਦੇਖੋ, ਪੂਰਾ ਪੂਰਾ ਕੱਪੜਾ ਆਪਾਂ 46 ਇੰਚ ਤੇ ਕਟਿੰਗ ਕਰਨੀ ਸੀ, ਕੱਪੜਾ ਆਪਣਾ ਪੂਰਾ 46 ਇੰਚ ਹੀ ਹੈਗਾ। ਆਪਾਂ ਇੱਥੇ ਆਪਾਂ ਸਾਰੀ ਹੀ ਕੱਪੜਾ ਲਾਉਣਾ, ਪਰ ਤੁਹਾਨੂੰ ਨਾਪ ਕੇ ਦਿਖਾ ਦਿੰਨੇ ਆ। 42 ਇੰਚ ਤੋਂ ਉੱਪਰ ਆਪਾਂ 4 ਇੰਚ ਲੈਣਾ ਹੁੰਦਾ। ਜਿੰਨਾ ਤੁਹਾਡਾ ਕਮੀਜ਼ ਰੈਡੀ ਆ, ਉਸ ਤੋਂ ਉੱਪਰ ਆਪਾਂ ਲੈਣਾ 4 ਇੰਚ। ਤੇ ਹੁਣ ਆਪਾਂ ਦੇਖੋ ਜੀ, ਜਿੰਨਾ ਤੁਹਾਡਾ ਘੇਰਾ, ਜੇ ਤੁਹਾਡੀ Breast ਜ਼ਿਆਦਾ ਆ ਗਈ, ਕਈ ਵਾਰੀ ਕਈ ਭੈਣਾਂ ਦੀ Breast ਜ਼ਿਆਦਾ ਹੁੰਦੀ ਆ ਜਾਂ ਹਿੱਪ ਜ਼ਿਆਦਾ ਹੁੰਦੀ ਆ ਜਾਂ ਉਹਨਾਂ ਦਾ ਘੇਰਾ ਜ਼ਿਆਦਾ ਹੁੰਦਾ, ਜਿਹੜੀ ਚੀਜ਼ ਜ਼ਿਆਦਾ ਆਪਾਂ ਉਹਦੇ ਮੁਤਾਬਕ ਚੌੜਾਈ ਲਾਉਣੀ ਆ। ਦੇਖੋ, ਇਹਨਾਂ ਦੀ ਹਿੱਪ ਵੀ 19 ਇੰਚ ਹੀ ਹੈਗੀ ਤੇ ਘੇਰਾ ਵੀ 19 ਇੰਚ ਆ ਤੇ Breast ਵੀ 19 ਇੰਚ ਆ। 19 ਦੇ ਵਿੱਚ ਆਪਾਂ 4 ਇੰਚ ਪਲੱਸ ਕਰਨਾ, 1, 2, 3, 4, ਆਪਾਂ 23 ਇੰਚ ਤੇ ਕਟਿੰਗ ਕਰਨੀ ਆ। ਆ ਲਓ ਜੀ, ਇੱਕ ਨਿਸ਼ਾਨ ਇੱਥੇ ਲਾ ਲਿਆ। ਇੱਕ ਆਪਾਂ ਦੇਖੋ ਜੀ 23 ਇੰਚ ਵਾਲਾ ਨਿਸ਼ਾਨ ਇੱਥੇ ਸੈਂਟਰ 'ਚ ਚਲਾ ਲਓ, ਅੱਧ 'ਚ ਚਲਾ ਲਵੇ, ਫਿਰ ਕੀ ਆ, ਆਪਣੀ ਜਿਹੜੀ ਕਟਿੰਗ ਆ ਉਹ ਵਿੰਗੀ ਟੇਢੀ ਨਹੀਂ ਹੁੰਦੀ ਹੈਗੀ। ਆ ਲਓ ਜੀ, ਇਹ ਹੋ ਗਈ ਆਪਣੀ ਕਮੀਜ਼ ਦੀ ਲੰਬਾਈ ਚੌੜਾਈ। ਆ ਲਓ ਜੀ, ਇਹ ਵੀ ਕਰ ਲੈਣੀ ਆ। ਦੇਖੋ ਜੀ ਆਪਾਂ ਕਟਿੰਗ।
ਆ ਦੇਖੋ ਜੀ, ਆਪਾਂ ਇਹਦੀ ਕਟਿੰਗ ਕਰ ਲਈ। ਮੈਚਿੰਗ ਸੂਟ ਦੇ ਵਿੱਚ ਜਿਹੜਾ ਆਹ ਵਾਲਾ ਕੱਪੜਾ ਹੁੰਦਾ, ਜੇ ਆਪਣੇ ਕੋਲੇ ਉੱਪਰ ਕੱਪੜਾ ਹੁੰਦਾ, ਆਪਣੀਆਂ ਉਹਦੀਆਂ ਬਾਹਾਂ ਬਣ ਜਾਣੀਆਂ ਸੀ। ਇਹਦੀਆਂ ਦੇਖੋ ਜੀ ਆਪਾਂ ਬਾਹਾਂ ਬਣਾਵਾਂਗੇ, ਠੀਕ ਹੈ ਜੀ। ਜਿਹੜਾ ਆਲ ਓਵਰ ਸੂਟ ਹੁੰਦਾ, ਉਹਦੇ ਵਿੱਚ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ, ਉਹਦੀਆਂ ਆਪਾਂ ਸਲਵਾਰ ਦੇ ਪੱਲੇ ਪਾਉਣੇ ਹੁੰਦੇ ਆਗੇ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਕੱਪੜੇ ਦਾ ਪਾਸਾ ਕਿੱਦਾਂ ਬਦਲਣਾ, ਜੇ ਤੁਹਾਡੇ ਪ੍ਰਿੰਟ ਦਾ ਮੂੰਹ ਫੁੱਲ ਹੁੰਦੇ ਨੇ ਜਿਹੜੇ, ਉਹ ਇੱਕ ਪਾਸੇ ਨੂੰ ਹੋਣ। ਆ ਦੇਖੋ, ਜਿਹੜੇ ਆ ਫੁੱਲਾਂ ਦੇ ਮੂੰਹ ਨੇ ਜਿਹੜੇ ਯਾਨੀ ਕਿ ਆਪਣਾ ਪ੍ਰਿੰਟ ਆ, ਇਹ ਉੱਪਰ ਨੂੰ ਜਾ ਰਿਹਾ, ਇਹਦਾ ਜਾ ਰਿਹਾ। ਦੇਖੋ ਜੀ, ਇਹਦਾ ਇਸ ਤਰੀਕੇ ਨੂੰ ਜਾ ਰਿਹਾ, ਇਹਦਾ ਇਸ ਤਰੀਕੇ ਨੂੰ। ਜਿੱਧਰ ਆਪਾਂ ਮੋਢੇ ਕੱਟਣੇ ਨੇ, ਨੈਕ ਕਿੰਨੀ ਆਪਾਂ ਉਹਦਾ ਪ੍ਰਿੰਟ ਕਰ ਲੈਣਾ ਵਾ। ਫੁੱਲਾਂ ਦੇ ਮੂੰਹ ਆਪਾਂ ਗਲੇ ਕਿੰਨੀ ਕਰ ਲੈਣੇ ਨੇ। ਗਲੇ ਕਿੰਨੀ ਕਰਕੇ ਆਪਾਂ ਕੱਪੜੇ ਦੀਆਂ ਚਾਰ ਤਹਿਆਂ ਕਰਕੇ ਕੱਪੜੇ ਨੂੰ ਆਪਾਂ ਵਿਛਾ ਲੈਣਾ ਗਾ। ਦੇਖੋ ਜੀ, ਇਸ ਤਰ੍ਹਾਂ ਚਾਰ ਤਹਿਆਂ ਦੇ ਵਿੱਚ ਆਪਾਂ ਕੱਪੜਾ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਤੀਰਾ ਰੱਖਣਾ ਗਾ। ਤੀਰਾ ਆਪਾਂ ਦੇਖੋ ਜੀ ਇਹਨਾਂ ਦਾ ਰੱਖਣਾਗਾ 6.5 ਇੰਚ, ਕਿਉਂਕਿ ਇਹਨਾਂ ਦਾ ਜਿਹੜਾ ਬੈਕ ਨੈਕ ਆ ਉਹ ਨਾ ਤਾਂ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਛੋਟਾ, ਇਸ ਕਰਕੇ ਆਪਾਂ ਤੀਰਾ ਰੱਖਾਂਗੇ 6.5 ਇੰਚ। ਠੀਕ ਆ ਜੀ, ਤੀਰਾ ਰੱਖਿਆ ਆਪਾਂ 6.5 ਇੰਚ ਤੇ ਜਿਹੜਾ ਮੋਢਾ ਗਾ ਇਹ ਰੱਖਾਂਗੇ ਆਪਾਂ 7.5 ਇੰਚ। 7.5 ਇੰਚ ਤੇ ਆਪਾਂ ਮੋਢੇ ਦਾ ਨਿਸ਼ਾਨ ਲਾ ਲਿਆ। ਮੋਢੇ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇੱਥੋਂ 6.5 ਰੱਖਿਆ, ਇੱਥੋਂ ਦੇਖੋ ਜੀ ਆਪਾਂ ਅੱਧਾ ਇੰਚ ਘਟਾ ਦੇਣਾ। ਜਿੰਨਾ ਵੀ ਤੁਹਾਡਾ ਤੀਰਾ, ਉਸ ਤੋਂ ਜਿਹੜਾ ਆਪਾਂ ਮੋਢੇ ਕੋਲੇ ਆ ਕੇ ਆਪਾਂ ਹਾਫ ਇੰਚ ਘਟਾਉਣਾ ਹੁੰਦਾ ਗਾ। ਆ ਲਓ ਜੀ, ਇਹਦਾ ਆਪਾਂ ਬਣਾ ਲੈਣਾ ਇੱਕ ਬਾਕਸ ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ। ਇਹ ਬਾਕਸ ਰੈਡੀ ਕਰਨ ਤੋਂ ਬਾਅਦ ਹੁਣ ਆਪਾਂ ਮੋਢੇ 'ਚ ਆਪਣੇ 'ਚ ਪੈਂਦੀਆਂ ਨੇ ਤਿੰਨ ਚਾਰ ਕਾਟਾਂ। ਪਹਿਲੀ ਕਾਟ ਦੇਖੋ ਪਾਵਾਂਗੇ ਆਪਾਂ ਇੱਥੇ ਅੱਧਾ ਇੰਚ ਦੀ, ਠੀਕ ਹੈ ਜੀ। ਦੂਜੀ ਕਾਟ ਆਪਾਂ ਇੱਥੇ ਪਾਈ ਸੀਗੀ, ਪਹਿਲੀ ਇੱਥੇ ਅੱਧਾ ਇੰਚ ਘਟਾਇਆ ਸੀ, ਹੁਣ ਆਪਾਂ ਅੱਧਾ ਇੰਚ ਉੱਪਰੋਂ ਘਟਾ ਦੇਣਾ। ਹੁਣ ਆਪਾਂ ਮੋਢੇ ਦੀ ਗਲਾਈ ਪਾਉਣ ਖਾਤਰ ਫਰੰਟ ਵਾਲੀ ਤੇ ਬੈਕ ਵਾਲੀ ਕਾਟ, ਫਰੰਟ ਵਾਲੀ ਪਾਵਾਂਗੇ ਦੇਖੋ ਆਪਾਂ 1 ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ ਆਪਾਂ ਦੇਖੋ ਜੀ ਪਿਛਲੀ ਕਾਟ 2 ਇੰਚ ਤੇ, ਠੀਕ ਹੈ ਜੀ। ਇਹਨਾਂ ਦੀ ਦੇਖੋ ਜੀ Breast ਹੈਗੀ ਆ 19 ਇੰਚ, 19 ਦਾ ਆਪਾਂ ਕਰ ਲੈਣਾਗਾ ਹਾਫ, 9.5 ਇੰਚ। ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਇਹਦਾ ਆਪਾਂ ਇਦਾਂ ਇੰਚੀ ਟੇਪ ਨੂੰ ਫੋਲਡ ਕਰਕੇ ਹਾਫ ਕਰ ਲੈਣਾ, ਜਿੰਨਾ ਆਇਆ ਉਨੇ ਹੀ ਆਪਾਂ ਦੇਖੋ ਜੀ ਇੱਥੇ ਨਿਸ਼ਾਨ ਲਾ ਲੈਣਾ। 5 ਇੰਚ ਦਾ ਨਿਸ਼ਾਨ ਲਾਉਣਾ ਦੇਖੋ ਜੀ ਆਪਾਂ ਉੱਪਰ, ਠੀਕ ਹੈ ਜੀ। ਹੁਣ ਆ ਸਾਰੇ ਜਿਹੜੇ ਆਪਾਂ ਨਿਸ਼ਾਨ ਲਾਏ ਨੇ, ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾ ਇਸ ਤਰ੍ਹਾਂ।
ਲਓ ਜੀ, ਆ ਪੈ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਹੁਣ ਇਸ ਤੋਂ ਅਗਲਾ ਸਟੈਪ ਹੁੰਦਾ ਆਪਣਾ ਸਾਈਡ ਸਿਲਾਈ ਰੱਖਣ ਦਾ। ਦੇਖੋ, ਸਾਈਡ ਸਿਲਾਈ ਰੱਖਣੀ ਆ ਆਪਾਂ ਇਹਨਾਂ ਦੀ 23 ਇੰਚ, ਠੀਕ ਹੈ ਜੀ। ਸਾਈਡ ਸਿਲਾਈ ਤੁਸੀਂ ਆਪਣੀ ਮਰਜ਼ੀ ਮੁਤਾਬਕ, ਕਈ ਭੈਣਾਂ ਜ਼ਿਆਦਾ ਨੀਵੀਂ ਵੀ ਸਾਈਡ ਸਿਲਾਈ ਪਾਉਂਦੀਆਂ ਨੇ, ਠੀਕ ਆ ਜੀ। ਉੱਚੀ ਨਹੀਂ ਸੋਹਣੀ ਲੱਗਦੀ, ਨੀਵੀਂ ਤੁਸੀਂ 22 ਇੰਚ ਵੀ ਕਰ ਸਕਦੇ ਹੋ, 23 ਵੀ ਕਰ ਸਕਦੇ ਹੋ। ਸਾਈਡ ਸਿਲਾਈ ਤੁਹਾਡੀ ਕਿੰਨੀ ਵੀ ਆ, ਤੁਸੀਂ 23 ਪਾ ਲਓ ਚਾਹੇ 24 ਪਾ ਲਓ, ਜਿੰਨੀ ਘਟੀ ਜਾਊ ਓਨਾ ਆਪਾਂ ਨੂੰ ਹਿੱਪ ਦਾ ਨਾਪ ਵਧਾਉਣਾ ਪਊ। ਪਰ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਆਗਾ, ਯਾਨੀ ਕਿ ਫਿਟਿੰਗ ਦਾ ਨਿਸ਼ਾਨ, ਇਹ 14.5 ਤੇ ਹੀ ਲਾਉਣਾ ਆਪਾਂ। ਇਹ ਆਪਾਂ ਵਧਾਉਣਾ ਘਟਾਉਣਾ ਨਹੀਂ ਹੈਗਾ ਵੀ ਆਪਾਂ ਹਿੱਪ ਨੀਚੇ ਨੂੰ ਵਧਾ ਲਈ, ਆਪਾਂ ਕਮਰ ਦਾ ਨਿਸ਼ਾਨ ਵੀ ਨੀਚੇ ਨੂੰ ਵਧਾਉਣਾ, ਨਹੀਂ ਜੀ, ਇਹ 14.5 ਇੰਚ ਤੇ ਹੀ ਲਾਉਣਾ। ਤੇ ਦੇਖੋ, ਇਹਨਾਂ ਦੀ ਕਮਰ ਹੈਗੀ 15 ਇੰਚ, 15 ਦਾ ਹਾਫ ਹੋ ਗਿਆ 7.5 ਇੰਚ। ਉਹਦੇ ਵਿੱਚ ਆਪਾਂ 1 ਇੰਚ ਕਰਾਂਗੇ ਪਲੱਸ। ਉਹ ਪਲੱਸ ਆਪਾਂ ਤਾਂ ਕਰਨਾ, ਜਿਹੜਾ ਆਪਣੀਆਂ ਪਲੇਟਸ ਦੇ ਵਿੱਚ ਕੱਪੜਾ ਆਉਂਦਾ ਹੈਗਾ, ਉਹ ਕੱਪੜਾ ਆਉਣ ਤੋਂ ਬਾਅਦ ਜੇ ਆਪਾਂ ਨਹੀਂ ਵਧਾ ਕੇ ਰੱਖਾਂਗੇ 1 ਇੰਚ ਤਾਂ ਆਪਣਾ ਕਮੀਜ਼ ਟਾਈਟ ਹੋ ਜੂ। ਜੇ ਤੁਸੀਂ ਪਲੇਟਸ ਪਾਉਣੀਆਂ ਨੇ ਤਾਂ 1 ਇੰਚ ਵਧਾ ਕੇ ਰੱਖਣਾ। ਆਪਾਂ 8.5 ਤੇ ਨਿਸ਼ਾਨ ਲਾਇਆ, ਜੇ ਨਹੀਂ ਪਾਉਣੀਆਂ ਤਾਂ ਤੁਸੀਂ ਉਨਾ ਹੀ ਰੱਖਣਾ। ਦੇਖੋ, ਇਹਨਾਂ ਦੀ ਹਿੱਪ ਹੈਗੀ ਹੈ ਜੀ 20 ਇੰਚ, ਸੌਰੀ, ਹਿੱਪ ਹੈਗੀ ਆ ਦੇਖੋ ਜੀ ਇਹਨਾਂ ਦੀ 19 ਇੰਚ। ਆਪਾਂ 9.5 ਤੇ ਨਿਸ਼ਾਨ ਲਾਉਣਾਗਾ। ਤੇ ਹੁਣ ਦੇਖੋ, ਜਿਹੜੇ ਆਪਾਂ ਮਾਰਕਿੰਗ ਕੀਤੀ ਆ, ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾ। ਮਿਲਾਉਣ ਤੋਂ ਪਹਿਲਾਂ ਆਪਾਂ 2.5 ਇੰਚ ਦਾ ਨਿਸ਼ਾਨ ਇੱਥੇ ਬਿਲਕੁਲ ਸਿੱਧੀ ਲਾਈਨ ਲਾਉਣੀ ਆ, ਇਹ ਇਸ ਤਰ੍ਹਾਂ। ਇਹਨੂੰ ਆਪਾਂ ਇਹਦੇ ਨਾਲ, ਇਹਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਮਿਲਾਉਣਾ ਆਪਾਂ ਸਕੇਲ ਦੇ ਨਾਲ ਹੀ ਆ ਜੀ, ਇਸ ਤਰ੍ਹਾਂ। ਤੇ ਆਹ ਦੇਖੋ, ਆਹ ਲਾਈਨ ਨੂੰ ਆਪਾਂ ਨਾ ਇਹਦੇ ਨਾਲ ਨਹੀਂ ਮਿਲਾਉਣਾ, ਆਪਾਂ ਇਹਦੇ ਨਾਲ ਮਿਲਾਉਣਾ ਐਵੇਂ। ਫਿਰ ਇਹਦੇ ਨਾਲ ਕੀ ਹੁੰਦਾ, ਆਪਣੀ Breast ਕੋਲੋਂ ਜਿਹੜੀ ਫਿਟਿੰਗ ਆ ਉਹ ਦਬਦੀ ਨਹੀਂ ਹੈਗੀ। ਆਪਾਂ ਇੱਥੋਂ ਨਾ ਹਲਕੀ ਜਿਹੀ ਇਸ ਤਰ੍ਹਾਂ ਗੋਲਾਈ ਪਾਉਣੀ ਆ। ਜਦੋਂ ਗੋਲਾਈ ਪਾਵਾਂਗੇ ਆਪਣੇ ਆਹ ਸਿਲਾਈ ਲਾਉਣ ਟਾਈਮ ਨਾ ਇੱਥੋਂ ਹਲਕਾ ਜਿਹਾ ਘਟ ਵੀ ਜਾਂਦਾ, ਉਹਦੀ ਕੋਈ ਪ੍ਰੋਬਲਮ ਨਹੀਂ। ਹੁਣ ਆਪਾਂ ਦੇਖੋ ਜੀ, ਜਦੋਂ ਨਾ ਇੱਥੋਂ ਘਟ ਜਾਂਦਾ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਨਾ ਹੀ ਆਪਣਾ Breast ਕੋਲੋਂ ਸੂਟ ਟਾਈਟ ਹੁੰਦਾ। ਉਹਦੇ ਨਾਲ ਸਗੋਂ ਆਪਣੀ ਆਰਮ ਹੋਲ ਦੇ ਨੀਚੇ ਆ ਮੋਢੇ ਦੇ ਥੱਲੇ ਨਾ ਝੋਲ ਨਹੀਂ ਪੈਂਦਾ ਹੈਗਾ। Breast ਆਪਣੀ ਆਹ ਜਗ੍ਹਾ ਤੇ ਬਰਾਬਰ ਹੁੰਦੀ ਆ, ਉਹਦੇ ਆਹ ਵਾਲੀ ਜਗ੍ਹਾ ਤੋਂ ਆਪਣਾ ਜਿੰਨੀ ਤੁਹਾਡੀ Breast ਆ ਉਨਾ ਹੀ ਹੋਣਾ ਚਾਹੀਦਾ, 2.5-3 ਇੰਚ ਤੱਕ। ਇਹਦੇ ਨਾਲ ਫਿਰ ਤੁਹਾਡੀ Breast ਕੋਲੋਂ ਫਿਟਿੰਗ ਦਬਦੀ ਨਹੀਂ ਹੈਗੀ। ਦੇਖੋ, ਪਲੇਟਸ ਪਾਵਾਂਗੇ ਆਪਾਂ 12 ਇੰਚ ਤੇ, ਬਣਨ ਤੋਂ ਬਾਅਦ ਇਹਨਾਂ ਨੇ ਜੀ 11, 11.5 ਇੰਚ ਰੈਡੀ ਰਹਿ ਜਾਣਾ। ਤੇ ਨੀਚੇ ਨੂੰ ਪਲੇਟਸ ਦੀ ਲੈਂਥ ਆ ਜਿਹੜੀ, ਇਹ ਰੱਖਾਂਗੇ ਦੇਖੋ ਜੀ ਆਪਾਂ 7 ਇੰਚ, 7 ਇੰਚ। ਤੇ ਆਪਾਂ ਜਿਹੜੀਆਂ ਪਲੇਟਸ ਦੀ ਚੌੜਾਈ ਹੈਗੀ, ਇਹ ਰੱਖਣੀ ਹੈ ਜੀ 3.5 ਇੰਚ।
ਤੁਸੀਂ 3 ਵੀ ਰੱਖ ਸਕਦੇ ਹੋ, 3.5 ਵੀ, 3.5 ਚੋਂ ਜ਼ਿਆਦਾ ਨਹੀਂ ਰੱਖਣਾ, 3 ਤੋਂ ਘੱਟ ਨਹੀਂ ਰੱਖਣੀ ਇਹਨਾਂ ਦੀ ਚੌੜਾਈ। ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ ਪਾਉਣ ਦੇ ਲਈ ਆਪਾਂ ਆਹ ਵਾਲੇ ਨਿਸ਼ਾਨ ਦੇ ਨਾਲ ਇੱਥੇ ਇੱਥੇ ਨਹੀਂ ਮਿਲਾਉਣਾ, ਇੱਥੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਇਹ ਇਸ ਤਰ੍ਹਾਂ ਲਾਈਨ ਮਾਰ ਲੈਣੀ ਆ ਚਾਕ ਨਾਲ, ਇਸ ਤਰ੍ਹਾਂ ਜੀ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ, ਐਵੇਂ ਐਵੇਂ। ਮਿਲਾਉਣ ਤੋਂ ਬਾਅਦ ਦੇਖੋ ਆਪਾਂ ਨਾ 2-2 ਇੰਚ ਦਾ ਪਾ ਦੇਣਾ ਦੋਵਾਂ ਪਲੇਟਾਂ ਦੇ ਵਿੱਚ ਫਰਕ, 2 ਇੰਚ ਦਾ ਹੀ ਇੱਥੇ ਤੇ 2 ਇੰਚ ਦਾ ਹੀ ਇੱਥੇ। ਆਹ ਹੋ ਗਈ ਦੇਖੋ ਜੀ ਆਪਣੀ ਕੁੜਤੀ ਦੀ ਸਾਰੀ ਮਾਰਕਿੰਗ। ਆਪਾਂ ਹੁਣ ਕਰ ਦੇਣੀ ਹੈ ਇਸ ਦੀ ਕਟਿੰਗ। ਆ ਆਪਣੀ ਜਿਹੜੀ ਤਿਰਛੀ ਕਾਟ ਆ ਗਈ, ਇਹ ਦੇਖੋ ਜੀ ਇਸ ਤਰ੍ਹਾਂ ਪੈਂਦੀ ਹੈਗੀ। ਲਓ ਜੀ, ਆ ਜਿਹੜਾ ਐਕਸਟਰਾ ਕੱਪੜਾ ਹੁੰਦਾ, ਤੁਸੀਂ ਇੱਥੇ 2-2 ਇੰਚ ਛੱਡ ਕੇ ਕੱਪੜਾ ਚਾਹੇ ਤਾਂ ਪਹਿਲਾਂ ਕਟਿੰਗ ਕਰ ਲਓ, ਚਾਹੇ ਸਿਲਾਈ ਤੋਂ ਬਾਅਦ ਕਟਿੰਗ ਕਰ ਲਓ। ਹੁਣ ਦੇਖੋ ਜੀ ਆਪਾਂ ਕੀ ਕਰਨਾ, ਹੁਣ ਆਪਾਂ ਨਾ ਆਪਣਾ ਫਰੰਟ ਵਾਲਾ ਪੱਲਾ ਚੱਕਣਾਗਾ, ਇਹਨੂੰ ਨਾ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਮਿਲਾਉਣ ਦੇ ਨਾਲ ਜਿਹੜੀ ਆਪਣੀ ਨਾ ਮਾਰਕਿੰਗ ਆ ਗਈ, ਉਹ ਦੂਸਰੇ ਪਾਸੇ ਆਰਾਮ ਨਾਲ ਚਲੀ ਜਾਂਦੀ ਹੈ। ਆ ਦੇਖੋ, ਆ ਸਾਰੀਆਂ ਜਿਹੜੀਆਂ ਆਪਣੀਆਂ ਕੰਨੀਆਂ ਨੇ, ਇਹਨਾਂ ਨੂੰ ਆਪਾਂ ਬਰਾਬਰ ਰੱਖਣਾ ਇਸ ਤਰ੍ਹਾਂ। ਆ ਦੇਖੋ, ਇੱਥੇ ਚਾਹੇ ਤੁਸੀਂ ਚਾਕ ਨਾਲ ਨਿਸ਼ਾਨੀ ਲਾ ਲਓ, ਚਾਹੇ ਤੁਸੀਂ ਕੈਂਚੀ ਨਾਲ ਕੱਟ ਲਗਾ ਲਓ। ਐ ਹੱਥ ਨਾਲ ਕਰ ਲੈਣੀ ਆ ਪ੍ਰੈਸ। ਆ ਲਓ ਜੀ, ਆਪਣੀ ਸਾਰੀ ਮਾਰਕਿੰਗ ਦੂਸਰੀ ਸਾਈਡ ਆ ਗਈ। ਇਸ ਤਰ੍ਹਾਂ ਆਪਾਂ ਜਦੋਂ ਨਾ ਕੁੜਤੀ ਦੀ ਸਟਿਚਿੰਗ ਕਰਾਂਗੇ, ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਆ ਮੋਢੇ ਦੀ ਕਾਟ ਤੁਹਾਨੂੰ ਆਪਾਂ ਪਾ ਕੇ ਦਿਖਾਉਣੇ ਆਂਗੇ। ਆ ਪੈ ਗਈ ਆਪਣੀ ਫਰੰਟ ਵਾਲੀ ਕਾਟ।
ਹੁਣ ਆਹ ਪੱਲੇ ਦੀ ਆਪਾਂ ਨੂੰ ਹਜੇ ਜ਼ਰੂਰਤ ਆ, ਆਪਾਂ ਬਾਂਹ ਦੀ ਕਟਿੰਗ ਕਰਨੀ ਆ। ਇਹਨੂੰ ਆਪਾਂ ਰੱਖਣਾ ਕੋਲੇ ਤੇ ਆਪਾਂ ਹੁਣ ਪਿਛਲੇ ਪੱਲੇ ਦੀ ਤੁਹਾਨੂੰ ਮਾਰਕਿੰਗ ਕਰਕੇ ਦਿਖਾਉਣੇ ਆ ਵੀ ਕਿੱਦਾਂ ਪਲੇਟਸ ਪਾਉਣੀਆਂ ਨੇ ਤੇ ਕਿੱਦਾਂ ਆਪਾਂ ਨੈਕ ਦੀ ਕਟਿੰਗ ਕਰਨੀ ਆ। ਆਹ ਦੇਖੋ ਜੀ, ਹੁਣ ਆਪਾਂ ਗਲੇ ਦੀ ਜਿਹੜੀ ਚੌੜਾਈ ਆ, ਇਹ ਆਪਾਂ 2.25 ਇੰਚ ਰੱਖਣੀ ਆ। ਜੇ ਗਲਾ ਛੋਟਾ ਹੋਵੇ, 3-4 ਇੰਚ ਹੋਵੇ, ਤਾਂ ਆਪਾਂ ਗਲੇ ਦੀ ਚੌੜਾਈ 2.5 ਇੰਚ ਰੱਖਾਂਗੇ। ਦੇਖੋ, ਇਹਨਾਂ ਦਾ ਜਿਹੜਾ ਪਿਛਲਾ ਗਲਾ ਹੈਗਾ, ਇਹ ਹੈਗਾ ਦੇਖੋ ਜੀ 6 ਇੰਚ। ਜਿੰਨਾ ਇੱਥੋਂ ਰੱਖਿਆ ਉਨਾ ਹੀ ਆਪਾਂ ਨੀਚੇ ਤੋਂ ਰੱਖ ਕੇ ਇਸ ਤਰ੍ਹਾਂ ਬਾਕਸ ਬਣਾ ਲੈਣਾ ਤੇ ਇਹਨੂੰ ਦੇ ਦੇਣੀ ਆ ਗੁਲਾਈ। ਜੇ ਤੁਹਾਡਾ ਗਲਾ ਡੀਪ ਆਗਾ ਤਾਂ ਤੁਸੀਂ ਗਲੇ ਦੀ ਕਟਿੰਗ ਨਹੀਂ ਕਰਨੀ ਹੈਗੀ, ਫਿਰ ਤੁਸੀਂ ਬੁਕਰਮ ਵਾਲਾ ਗਲਾ ਪਾਓ ਤਾਂ ਉਹਦੇ ਨਾਲ ਆਪਣੇ ਜਿਹੜਾ ਗਲਾ ਗਾ ਉਹਦੇ ਵਿੱਚ ਢਿੱਲ ਨਹੀਂ ਪੈਂਦੀ ਹੈਗੀ ਤੇ ਨਾ ਹੀ ਆਪਣੇ ਜਿਹੜੇ ਮੋਢੇ ਨੇ ਉਹ ਡਿੱਗਣ। ਤੇ ਹੁਣ ਦੇਖੋ ਆਪਾਂ ਪਲੇਟਸ ਪਾਉਣੀਆਂ ਨੇ। ਪਲੇਟਸ ਫਰੰਟ ਵਾਲੀਆਂ ਵਾਂਗੂ ਇਹ ਵੀ 12 ਇੰਚ ਤੇ, ਤੇ ਜਿਹੜੀ ਇਹਨਾਂ ਦੀ ਲੈਂਥ ਆ ਇਹ ਆਪਾਂ 1.5 ਇੰਚ ਵਧਾ ਕੇ ਰੱਖਾਂਗੇ। ਫਰੰਟ ਵਾਲੀਆਂ 7 ਇੰਚ ਲੈਂਥ ਸੀ, ਇਹਦੀ ਆਪਾਂ 1.5 ਇੰਚ, 8.5 ਇੰਚ, ਚੌੜਾਈ ਜਿੰਨੀ ਫਰੰਟ ਵਾਲਿਆਂ ਦੀ ਸੀ ਉਨੀ 3.5 ਇੰਚ, ਇੱਥੋਂ ਵੀ 3.5 ਇੰਚ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇੰਚੀ ਟੇਪ ਦਾ ਜਿਹੜਾ ਤਿੱਖਾ ਹਿੱਸਾ ਨਾ, ਇਹਨੂੰ ਆਪਾਂ ਇੱਥੇ ਰੱਖ ਕੇ ਇੱਧਰ ਨਿਸ਼ਾਨ ਲਾ ਲੈਣਾ। ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਲਾ ਲੈਣਾ। ਆ ਦੇਖੋ, ਆਹ ਨਿਸ਼ਾਨ ਲੱਗ ਗਏ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਆਪਣੀਆਂ ਜਿਹੜੀਆਂ ਪਲੇਟਾਂ ਦੇ ਪੁਆਇੰਟ ਨੇ ਉਹ ਵਿੰਗੇ ਟੇਢੇ ਨਹੀਂ ਹੋਣਗੇ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਦੇਖੋ ਜੀ, ਇਹ ਆਪਣੀਆਂ ਬਾਹਾਂ ਦਾ ਜਿਹੜਾ ਸਾਈਡ ਤੋਂ ਕੱਪੜਾ ਲਿਆ ਸੀ ਉਹ ਆ ਗਿਆ। ਇਹਦੀ ਚੌੜਾਈ ਆਪਾਂ ਸਾਰੀ ਰੱਖ ਲਈ, ਜੇ ਕੱਪੜਾ ਘੱਟ ਲੱਗੂ ਤਾਂ ਆਪਾਂ ਪਾਵਾਂਗੇ ਜੋੜ। ਠੀਕ ਹੈ ਜੀ। ਤੇ ਆਪਣੀਆਂ ਜਿਹੜੀਆਂ ਬਾਹਾਂ ਨੇ ਇਹ 21 ਇੰਚ ਤਿਆਰ ਨੇ। ਠੀਕ ਹੈ ਜੀ, ਆਪਾਂ 3 ਇੰਚ ਐਕਸਟਰਾ ਰੱਖਣਾ। ਜਿੰਨੀ ਤੁਹਾਡੀ ਬਾਂਹ ਰੈਡੀ ਹੈਗੀ ਤੁਸੀਂ ਉਹਦੇ ਨਾਲੋਂ 3 ਇੰਚ ਐਕਸਟਰਾ ਰੱਖਣਾ। ਇਹ ਪੂਰੀਆਂ ਬਾਹਾਂ ਦਾ ਕੱਪੜਾ ਵਾ, ਫੁੱਲ ਸਲੀਵਸ ਹੈਗਾ। ਇਹਦੀ ਕਰ ਲੈਣੀ ਆਪਾਂ ਕਟਿੰਗ। ਕਟਿੰਗ ਕਰਕੇ ਤੁਹਾਨੂੰ ਫਿਰ ਆਪਾਂ ਫੋਲਡ ਕਰਕੇ ਕਾਟ ਪਾ ਕੇ ਦਿਖਾਉਣੇ ਆ। ਬਾਹਾਂ ਦਾ ਵੀ ਜੀ ਪ੍ਰਿੰਟ ਆਪਾਂ ਇੱਕ ਸਾਈਡ ਨੂੰ ਕਰ ਲੈਣਾ ਗਾ। ਜਿਹੜੇ ਫੁੱਲਾਂ ਦੇ ਮੂੰਹ ਨੇ ਜਾਣੀ ਉਹ ਆਪਾਂ ਇੱਕ ਪਾਸੇ ਨੂੰ ਕਰ ਲੈਣੇ ਨੇ ਉੱਪਰ ਨੂੰ।
ਆ ਦੇਖੋ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੀ ਚੌੜਾਈ ਪੂਰੀ ਬਣ ਜਾਣੀ ਹੈਗੀ। ਜੇ ਕੱਪੜਾ ਆਪਾਂ ਨੂੰ ਲੱਗੇ ਵੀ ਆਪਣਾ ਮੋਢਾ ਜ਼ਿਆਦੇ ਆਗਾ, ਫਿਰ ਆਪਾਂ ਇਹਦੇ ਵਿੱਚ ਜੋੜ ਵੀ ਪਾ ਸਕਦੇ ਹਾਂ। ਆ ਲਓ ਜੀ, ਠੀਕ ਆ ਜੀ। ਹੁਣ ਆਹ ਕੱਪੜਾ ਆਪਾਂ ਇਸ ਤਰ੍ਹਾਂ ਚਾਰ ਤਹਿਆਂ 'ਚ ਰੱਖ ਲਿਆ। ਕੱਪੜਾ ਆਪਾਂ ਰੱਖਿਆ ਕਿਵੇਂ ਆਗਾ, ਦੇਖੋ ਜੀ, ਕੱਪੜਾ ਜਦੋਂ ਰੱਖਣਾ ਨਾ ਆਪਾਂ, ਚਾਹੇ ਤਾਂ ਸਿੱਧਾ ਪਾਸਾ ਚਾਹੇ ਉਲਟਾ ਪਾਸਾ। ਆਹ ਦੇਖੋ, ਐਦਾਂ ਨਾ ਸਿੱਧੇ ਪਾਸੇ ਨੂੰ ਪ੍ਰਿੰਟ ਨੂੰ ਆਪਾਂ ਆਪਸ ਦੇ ਵਿੱਚ ਐਦਾਂ ਜੋੜ ਕੇ ਫਿਰ ਤਹਿ ਲਾ ਕੇ ਕੱਪੜੇ ਦੀ ਰੱਖੀ ਹੈ। ਦੋਵੇਂ ਬਾਹਾਂ ਦੀ ਇਕੱਠੀ ਕਟਿੰਗ ਹੋਊਗੀ ਤੇ ਜਿਹੜੀ ਕਾਟ ਆ ਫਿਰ ਉਹ ਬਿਲਕੁਲ ਸਹੀ ਆਉਂਦੀ ਹੈ ਜਦੋਂ ਆਪਾਂ ਸਿਲਾਈ ਲਾਉਣੇ ਆ। ਦੇਖੋ, ਇੰਨਾ ਹਿੱਸਾ ਤਾਂ ਆਪਣਾ ਸਿਲਾਈ 'ਚ ਚਲਿਆ ਜਾਂਦਾ ਜੀ, ਠੀਕ ਹੈ ਜੀ, ਸਿਲਾਈ 'ਚ ਚਲਿਆ ਜਾਂਦਾ। ਹੁਣ ਆਪਾਂ ਇੱਥੇ ਇੰਚੀ ਟੇਪ ਰੱਖ ਕੇ ਮੋਢਾ ਨਾਪ ਲੈਣਾ ਵੀ ਆਪਣਾ ਮੋਢਾ ਕਿੰਨਾ ਗਾ। ਦੇਖੋ, ਮੋਢਾ ਹੈਗਾ ਆਪਣਾ 9 ਇੰਚ, ਠੀਕ ਹੈ ਜੀ, 9 ਇੰਚ ਆਪਣਾ ਮੋਢਾ ਗਾ। ਆਪਾਂ 2 ਇੰਚ ਕੱਪੜਾ ਜ਼ਿਆਦਾ ਲੈਣਾ ਹੁੰਦਾ, ਆਪਣੇ ਕੋਲ 1.5 ਇੰਚ ਜ਼ਿਆਦਾ ਆਪਣਾ ਠੀਕ ਵਧੀਆ ਸਰ ਜਾਣਾ। 9 ਇੰਚ ਦੇਖੋ ਆਪਣਾ ਮੋਢਾ ਰੈਡੀ ਹੈਗਾ। ਆਪਾਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਹੈਗੀ, ਠੀਕ ਹੈ ਜੀ। ਨੀਚੇ ਨੂੰ ਆਪਾਂ ਡਾਊਨ ਕਰਨਾ 3 ਇੰਚ। ਆ ਲਓ ਜੀ, ਨੀਚੇ ਨੂੰ 3 ਇੰਚ ਡਾਊਨ ਕਰਨਾ ਤੇ ਉੱਪਰੋਂ ਜਿਹੜੀ ਆਪਾਂ ਕਾਟ ਪਾਉਣੀ ਆ, ਗਲਾਈ ਪਾਉਣੀ ਆ, ਉਹ 2.5 ਇੰਚ ਦਾ ਨਿਸ਼ਾਨ ਲਾਉਣਾ। ਆਪਾਂ ਇੱਥੋਂ ਗਲਾਈ ਪਾਵਾਂਗੇ। ਆਹ ਹੋ ਗਿਆ ਆਪਣਾ ਐਕਸਟਰਾ ਕੱਪੜਾ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਲਾਈਨ ਬਣਾਉਣ ਤੋਂ ਬਾਅਦ ਇੱਥੇ ਇੰਚੀ ਟੇਪ ਰੱਖ ਕੇ ਇੰਚੀ ਟੇਪ ਨੂੰ ਫੋਲਡ ਕਰਕੇ ਆਪਾਂ ਇਹਦਾ ਕਰ ਲੈਣਾ ਜੀ ਹਾਫ। ਉਸ ਤੋਂ ਬਾਅਦ ਆਪਾਂ ਇਹਦੀ ਕਾਟ ਪਾਵਾਂਗੇ। ਦੇਖੋ, ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ, ਇਹ ਸਾਰਾ ਹੋ ਗਿਆ ਦੇਖੋ ਜੀ 1 ਇੰਚ। ਹੁਣ ਆਪਾਂ ਇਹਦੀ ਗਲਾਈ ਪਾਉਣੀ ਆ। ਗਲਾਈ ਦੇਖੋ ਇਸ ਤਰ੍ਹਾਂ। ਆ ਲਓ ਜੀ, ਆਹ ਨਿਸ਼ਾਨ ਲਾਉਣ ਦਾ ਮਤਲਬ ਹੁੰਦਾ ਵੀ ਆਪਣੀ ਜਿਹੜੀ ਗਲਾਈ ਆ ਉਹ ਜ਼ਿਆਦਾ ਨਾ ਤਾਂ ਨੀਚੇ ਨੂੰ ਹੋਵੇ, ਨਾ ਜ਼ਿਆਦਾ ਉੱਪਰ ਹੋਵੇ। ਆਹ ਪੈ ਗਈ ਆਪਣੀ ਫਰੰਟ ਵਾਲੀ ਕਾਟ। ਜਦੋਂ ਆਪਣੀ ਫਰੰਟ ਵਾਲੀ ਕਾਟ ਸਹੀ ਪਈ ਹੁੰਦੀ ਆ, ਕਦੇ ਵੀ ਆਪਣੀ ਬਾਂਹ ਘੁੰਮਦੀ ਨਹੀਂ ਹੈਗੀ ਤੇ ਨਾ ਹੀ ਆਪਣੀ ਬਾਂਹ ਦੇ ਵਿੱਚ ਝੋਲ ਪਵੇ। ਇਸ ਤਰ੍ਹਾਂ ਕਰ ਲੈਣੀ ਆ ਜੀ ਆਪਾਂ ਇਹਦੀ ਕਟਿੰਗ। ਲਓ ਜੀ, ਆ ਹੋ ਗਈ ਕਟਿੰਗ। ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਦੋ ਪੱਲੇ ਪਿੱਛੇ ਛੱਡ ਤੇ, ਦੋ ਆਪਾਂ ਦੇਖੋ ਜੀ ਚੱਕ ਲਏ। ਜਦੋਂ ਨਾ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ, ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਵੀ ਜਿਹੜਾ ਪ੍ਰਿੰਟ ਵਾਲਾ ਪਾਸਾ ਹੈ ਆਪਸ 'ਚ ਜੁੜਿਆ ਹੋਣਾ ਚਾਹੀਦਾ। ਜੇ ਇੱਕ ਐਦਾਂ ਉਲਟਾ ਗਾ, ਇੱਧਰਲਾ ਸਿੱਧਾ ਹੋਇਆ, ਤਾਂ ਜਿਹੜੀਆਂ ਆਪਣੀ ਬਾਂਹ ਵਾਲੀ ਕਾਟ ਆ, ਸਿਲਾਈ ਕਰਨ ਟਾਈਮ ਇੱਕ ਪਿਛਲੇ ਪਾਸੇ ਚਲੀ ਜਾਊ ਜੀ, ਇੱਕ ਫਰੰਟ ਵਾਲੇ ਪਾਸੇ ਰਹਿ ਜੂਗੀ। ਤੁਸੀਂ ਇਹ ਕਾਟ ਜਦੋਂ ਸਿਲਾਈ ਕਰਦੇ ਹੋ ਨਾ, ਉਦੋਂ ਵੀ ਪਾ ਸਕਦੇ ਹੋਗੇ।
ਵੀ ਪਹਿਲਾਂ ਬੈਕ ਵਾਲੀ ਕਾਟ ਪਾ ਕੇ ਰੱਖ ਲਓ, ਜਦੋਂ ਸਿਲਾਈ ਕਰਨੀ ਆ ਆਪਾਂ ਉਦੋਂ ਵੀ ਇਹ ਕਾਟ ਪਾ ਸਕਦੇ ਆ। ਦੇਖੋ, ਜਦੋਂ ਇੰਨੀ ਡੂੰਘੀ ਕਾਟ ਹੀ ਆਪਣੀ ਬਾਂਹ 'ਚ ਪੈਂਦੀ ਆ ਤੇ ਇੰਨੀ ਡੂੰਘੀ ਕਾਟ ਹੀ ਆਪਣੀ ਮੋਢੇ 'ਚ ਪਈ ਹੁੰਦੀ ਆ, ਫਿਰ ਆਪਣੀ ਮੋਢੇ ਕੋਲੋਂ ਫਿਟਿੰਗ ਆ ਜਿਹੜੀ ਉਹ ਪ੍ਰੋਪਰ ਬਣ ਕੇ ਤਿਆਰ ਹੁੰਦੀ ਹੈਗੀ। ਦੇਖੋ, ਇਹਨਾਂ ਦੀ ਮੂਹਰੀ ਹੈਗੀ ਹੈਗੀ 4.5 ਇੰਚ, 2 ਇੰਚ ਆਪਾਂ ਐਕਸਟਰਾ ਰੱਖਿਆ ਗਾ। ਇਹ ਇਸ ਤਰ੍ਹਾਂ ਮਿਲਾ ਲੈਣਾ ਤੁਸੀਂ ਇਹਨੂੰ ਨਾ। ਬਾਂਹ ਨੂੰ ਜਿਹੜੀ ਰੇਬ ਬਾਂਹ ਹੁੰਦੀ ਹੈਗੀ, ਇਹ 'ਚ ਜੇ ਤੁਸੀਂ ਮਤਲਬ ਰੇਬ ਨਹੀਂ, ਸੌਰੀ, ਚੂੜੀਦਾਰ ਬਾਂਹ ਹੁੰਦੀ ਹੈ, ਇਹਨੂੰ ਰੇਬ ਬਾਂਹ ਵਾਲੀ ਫਿਟਿੰਗ ਵੀ ਆਪਾਂ ਦੇ ਸਕਦੇ ਹਾਂ। ਮਤਲਬ ਜੇ ਚੂੜੀਆਂ ਬਣਾਉਣੀਆਂ ਨੇ, ਵਲ ਪਾਉਣੇ ਨੇ, ਤਾਂ ਤੁਸੀਂ ਜਿੱਦਾਂ ਆਪਾਂ 24 ਇੰਚ ਤੇ ਕਟਿੰਗ ਕੀਤੀ ਆ, ਤੁਸੀਂ 27 ਇੰਚ, 28 ਇੰਚ ਕਿੰਨਾ ਵੀ ਵਧਾ ਸਕਦੇ ਹੋ। ਜਿੰਨਾ ਵਧਾਵੋਗੇ ਉਹਦਾ ਜਿੱਥੇ ਜਿੰਨੀ ਤੁਹਾਡੀ ਮੂਹਰੀ ਆ, ਜਿਵੇਂ ਹੁਣ ਆਪਾਂ ਮੂਹਰੀ ਤੋਂ ਨੀਚੇ ਚੂੜੀਆਂ ਪਾਉਣੀਆਂ ਨੇ, 3-4 ਇੰਚ ਵੀ ਬਾਅਦ ਚ ਜਿਹੜੇ ਵਲ ਪੈਂਦੇ ਹੁੰਦੇ ਨੇ, ਉਹ ਜਿੰਨਾ ਵਧਾਵੋਗੇ 2 ਇੰਚ, 4 ਇੰਚ, ਉਹਦੀ ਜਿਹੜੀ ਆ ਨਿਸ਼ਾਨੀ ਆ ਉਹ 4.5 ਇੰਚ ਦੇ ਮੁਤਾਬਕ ਹੀ ਲੰਬਾਈ 'ਚ ਲੈ ਕੇ ਜਾਣੀ ਆ। ਲਓ ਜੀ, ਆਹ ਹੋ ਗਈ ਦੇਖੋ ਆਪਣੀ ਬਾਂਹ ਦੀ ਕਟਿੰਗ, ਆਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।